ਹੁੰਦੇ ਨਾ ਕੋਈ ਟੈਨਸ਼ਨ ਲਓ।
ਨਾ ਪੁੱਤ, ਤੇਰੇ ਹੁੰਦੇ ਮੈਨੂੰ ਕਾਹਦੀ ਟੈਨਸ਼ਨ ਹੈ? ਹੁਣ ਇਹ ਤਾਂ ਨਹੀਂ ਵੀ ਤੂੰ ਆ ਗਈ, ਹੁਣ ਮੈਂ ਤੇਰਾ ਹੀ ਚੰਮ ਕੁੱਟੀ ਜਾਵਾਂ, ਮੈਂ ਟੌਰ ਨਾਲ ਮੰਜੇ ਤੇ ਚੌੜੀ ਹੋ ਕੇ ਬੈਠੀ ਰਵਾਂ। ਨਾਲੇ ਪੁੱਤ, ਇਹ ਸਰੀਰ ਤਾਂ ਚੱਲਦਾ ਫਿਰਦਾ ਹੀ ਠੀਕ ਰਹਿੰਦਾ ਹੈ। ਜੇ ਮੈਂ ਥੋੜਾ ਬਹੁਤਾ ਕੰਮ ਕਰ ਲੂੰਗੀ ਤਾਂ ਮੈਂ ਠੀਕ ਰਹੂੰਗੀ, ਨਹੀਂ ਤਾਂ ਰੋਗਣ ਬਣ ਜੂੰਗੀ ਮੈਂ।
ਚਲੋ ਮਾਮੀ ਜੀ, ਇਹ ਤਾਂ ਤੁਹਾਡੀ ਗੱਲ ਠੀਕ ਹੈ ਵੀ ਸਰੀਰ ਕੰਮ ਕਰਦਾ ਹੀ ਵਧੀਆ ਰਹਿੰਦਾ ਹੈ। ਪਰ ਮੈਨੂੰ ਨਹੀਂ ਨਾ ਚੰਗਾ ਲੱਗਦਾ ਵੀ ਤੁਸੀਂ ਮੇਰੇ ਹੁੰਦੇ ਕੰਮ ਕਰੋ।
ਨਹੀਂ, ਮੈਂ ਕਿੰਨਾ ਕੁ ਕੰਮ ਕਰਦੀ ਆ? ਸਾਰਾ ਕੰਮ ਤਾਂ ਤੂੰ ਕਰਦੀ ਆ। ਰਸੋਈ 'ਚ ਮੈਨੂੰ ਨਹੀਂ ਤੂੰ ਵੜਨ ਦਿੰਦੀ, ਕਮਰੇ 'ਚ ਝਾੜੂ ਤੂੰ ਮੈਨੂੰ ਨਹੀਂ ਚੱਕਣ ਦਿੰਦੀ। ਮੈਂ ਤੇ ਆ ਇਹ ਵੀ ਮਾੜਾ ਮੋਟਾ ਚੀਜ਼ ਇੱਧਰੋਂ ਚੁੱਕ ਕੇ ਉੱਧਰ ਕਰਤੀ, ਇੱਧਰੋਂ ਚੁੱਕ ਕੇ ਉੱਧਰ ਕਰਤੀ, ਤੇ ਆਹ ਕਿੰਨਾ ਕੁ ਕੰਮ ਹੁੰਦਾ।
ਪਰ ਮਾਮੀ ਜੀ, ਮੈਂ ਤਾਂ ਚਾਹੁੰਦੀ ਆ ਵੀ ਤੁਸੀਂ ਆਪ ਹੀ ਕੰਮ ਨਾ ਕਰੋ, ਤੁਸੀਂ ਆਰਾਮ ਨਾਲ ਮੰਜੇ ਤੇ ਬੈਠੋ, ਕਿਸੇ ਵੀ ਕੰਮ ਦਾ ਡੱਕਾ ਨਾ ਤੋੜੋ।
ਸ਼ਾਬਾਸ਼ ਏ ਪੁੱਤ ਤੇਰੇ, ਜਿਹੜੀ ਤੂੰ ਮੇਰੇ ਵਾਸਤੇ ਚੰਗੀ ਸੋਚ ਸੋਚੀ ਏ। ਪਰ ਅੱਜ ਕੱਲ ਦੀਆਂ ਨੂੰਹਾਂ ਤੇ ਐਂ ਕਹਿੰਦੀਆਂ ਨੇ ਵੀ ਸੱਸਾਂ ਸਾਡੇ ਨਾਲ ਬਰਾਬਰ ਕੰਮ ਕਰ। ਪਰ ਪੁੱਤ, ਤੇਰੇ ਵਰਗੀਆਂ ਨੂੰਹਾਂ ਤੇ ਘਰ ਘਰ ਆਉਣ। ਮੈਂ ਤਾਂ ਤੈਨੂੰ ਕਦੇ ਭਾਣਜ ਨੂੰ ਸਮਝਿਆ ਹੀ ਨਹੀਂ, ਮੈਂ ਤਾਂ ਤੈਨੂੰ ਆਪਦੀ ਨੂੰਹ ਸਮਝਦੀ ਆ।